ਅੱਜ ਸਮਾਣਾ ਸ਼ਹਿਰ ਦੇ ਰਛਪਾਲ ਸਿੰਘ ਜੌੜਾ ਮਾਜਰਾ ਨੇ ਮੰਡੀ ਦੇ ਵਿੱਚ ਮਜ਼ਦੂਰਾਂ ਨਾਲ ਮਿਲ ਕੇ ਮਨਾਇਆ ਮਜ਼ਦੂਰ ਦਿਵਸ ਅਤੇ ਮਜ਼ਦੂਰਾਂ ਨੂੰ ਹਾਰ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਲੱਡੂ ਵੀ ਵੰਡੇ ਗਏ। ਰਿਪੋਰਟ ਪ੍ਰਦੀਪ ਅਨੇਜਾ, ਸਮਾਣਾ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਲੇਬਰ ਡੇ ਦੇ ਦਿਨ ਤੇ ਮੈਂ ਪੂਰੇ ਭਾਰਤ ਦੇ ਜਿੰਨੇ ਵੀ ਲੇਬਰ ਕਰਨ ਵਾਲੇ ਕਾਮੇ ਨੇ, ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਖਾਸ ਕਰਕੇ ਸਾਡੇ ਇੱਥੇ ਮੰਡੀ ਦੇ ਵਿੱਚ, ਜਿੰਨੇ ਵੀ ਮੰਡੀਆਂ ਦੇ ਵਿੱਚ ਇਹ ਲੇਬਰ ਵਾਲੇ ਕੰਮ ਕਰਦੇ ਨੇ, ਏਡੀ ਦੂਰੋਂ ਆ ਕੇ ਜਿਸ ਤਰ੍ਹਾਂ ਇਹ ਮਿਹਨਤ ਨਾਲ ਕੰਮ ਕਰਦੇ ਨੇ, ਅਨਾਜ ਜੋ ਕਿ ਕਿਸਾਨ ਕਮਾ ਕੇ ਭੇਜਦੇ ਨੇ, ਉਹਨੂੰ ਸਾਂਭ ਕੇ ਸਰਕਾਰ ਤੱਕ ਪਹੁੰਚਾਉਣ ਦਾ ਕੰਮ ਕਰਦੇ ਨੇ, ਲੇਬਰ ਦਾ ਕੰਮ ਕਰਦੇ ਨੇ, ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਮੈਂ ਸਰਕਾਰ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ 1 ਮਈ ਨੂੰ ਲੇਬਰ ਡੇ ਮਨਾਉਣ ਦਾ ਨਿਸ਼ਚਾ ਕੀਤਾ। ਪਰ ਮੈਂ ਸਰਕਾਰ ਅੱਗੇ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਕੰਸਟਰਕਸ਼ਨ ਵਰਕਰ ਵੈਲਫੇਅਰ ਬੋਰਡ ਬਣਿਆ ਹੋਇਆ ਹੈ, ਉਸੇ ਤਰ੍ਹਾਂ ਇੱਕ ਇਹ ਐਗਰੀਕਲਚਰ ਵਰਕਰ ਵੈਲਫੇਅਰ ਬੋਰਡ ਬਣਨਾ ਚਾਹੀਦਾ ਹੈ। ਜਿਹੜੇ ਕਾਮੇ ਖੇਤਾਂ ਦੇ ਵਿੱਚ ਕੰਮ ਕਰਦੇ ਨੇ ਜਾਂ ਜਿਹੜੇ ਆ ਕੇ ਮੰਡੀ ਦੇ ਵਿੱਚ ਕੰਮ ਕਰਦੇ ਨੇ, ਦਿਨ ਰਾਤ ਭਰਾਈ ਦਾ ਕੰਮ ਕਰਦੇ ਨੇ, ਸਭ ਤੋਂ ਜ਼ੋਰਦਾਰ ਇਹ ਕੰਮ ਕਰਦੇ ਨੇ, 50-50 ਕਿਲੋ ਦੇ ਬੋਰੇ ਲੈ ਕੇ ਇਹ ਟਰੱਕਾਂ ਤੇ ਚੜ੍ਹਦੇ ਨੇ। ਇਹਨਾਂ ਵਾਸਤੇ ਵੀ ਇੱਕ ਵੈਲਫੇਅਰ ਬੋਰਡ ਬਣਨਾ ਚਾਹੀਦਾ ਹੈ, ਤਾਂ ਜੋ ਜਿਹੜੀਆਂ ਇਹਨਾਂ ਦੀਆਂ ਸਮੱਸਿਆਵਾਂ ਨੇ ਜਾਂ ਕੋਈ ਬਿਮਾਰੀ ਆਉਂਦੀ ਹੈ ਜਾਂ ਇਹਨਾਂ ਦੇ ਬੱਚਿਆਂ ਵਾਸਤੇ ਪੜ੍ਹਾਈ ਵਾਸਤੇ ਜੇ ਉਹ ਵੀ ਭਲਾਈ ਦੇ ਕੰਮ ਨੇ, ਇਹਨਾਂ ਵਾਸਤੇ ਵੀ ਕੀਤੇ ਜਾ ਸਕਣ। ਕਿਉਂਕਿ ਸਾਨੂੰ ਪਤਾ ਹੈ ਅੱਜ ਹੈਲਥ ਦਾ ਜਿਹੜਾ ਸਿਸਟਮ ਹੈ ਇੰਨਾ ਮਹਿੰਗਾ ਹੋ ਚੁੱਕਿਆ, ਕਿਸੇ ਦੇ ਵੱਸ ਦੀ ਗੱਲ ਨਹੀਂ। ਖਾਸ ਕਰਕੇ ਅੱਜ ਦੇ ਦਿਨ ਤੇ ਸਰਕਾਰ ਨੂੰ ਸਾਰੇ ਕਾਮਿਆਂ ਨੂੰ ਅੱਜ ਦੇ ਦਿਨ ਤੇ ਜਿਹੜਾ ਹੈਲਥ ਹੈ ਇਹ ਫ੍ਰੀ ਦੇਣਾ ਚਾਹੀਦਾ ਹੈ, ਜਿਹੜੀ ਵੀ, ਤਾਂ ਜੋ ਲੋਕ ਆਪਣਾ ਇਲਾਜ ਫ੍ਰੀ ਕਰਾ ਸਕਣ। ਇਹ ਹਰ ਉਸ ਦੇ ਵਿੱਚ ਚਾਹੇ ਕੋਈ ਬੀਮੇ ਦਾ ਅਰੇਂਜਮੈਂਟ ਕਰਨ, ਚਾਹੇ ਹਸਪਤਾਲਾਂ ਦੇ ਵਿੱਚ ਇਹੋ ਜਿਹਾ ਅਰੇਂਜਮੈਂਟ ਕਰਨ ਕਿ ਇਹਨਾਂ ਦਾ ਜਿਹੜਾ ਆਪਣਾ ਹੈਲਥ ਦਾ ਸਿਸਟਮ ਹੈ ਉਹ ਸਾਰਾ ਫ੍ਰੀ ਹੋਣਾ ਚਾਹੀਦਾ ਹੈ। ਇਲਾਜ ਕਿਸੇ ਵੀ ਬਿਮਾਰੀ ਦਾ ਹੋਵੇ ਉਹ ਫ੍ਰੀ ਹੋਣਾ ਚਾਹੀਦਾ ਹੈ। ਦੂਜਾ, ਇਹਨਾਂ ਦੇ ਬੱਚਿਆਂ ਦੀ ਜਿਹੜੀ ਪੜ੍ਹਾਈ ਹੈ ਉਹ ਵੀ ਫ੍ਰੀ ਹੋਣੀ ਚਾਹੀਦੀ ਹੈ। ਇਹਨਾਂ ਨੂੰ ਵੀ ਕੋਈ ਸੁੱਖ ਸੁਵਿਧਾਵਾਂ ਮਿਲਣੀਆਂ ਚਾਹੀਦੀਆਂ ਨੇ, ਜਿਸ ਤਰ੍ਹਾਂ ਕੰਸਟਰਕਸ਼ਨ ਵਰਕਰਸ ਵੈਲਫੇਅਰ ਬੋਰਡ ਨੂੰ ਮਿਲਦੀਆਂ ਨੇ।